ਜਦੋਂ ਨੌ ਨਿਹਾਲ ਸਿੰਘ ਦੀ ਜੰਨ ਗਈ ਨਾ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਦੇ ਸਿੱਕੇ ਬਰਸਾਏ। ਜਿਹੜਾ ਅਕਬਰ ਦਾ ਰਾਜ ਕਹਿੰਦੇ ਨਾ, 3 ਟਾਈਮਸ ਮੋਰ ਰੈਵਨਿਊ ਸੀ ਮਹਾਰਾਜਾ ਰਣਜੀਤ ਸਿੰਘ।
ਅਕਬਰ ਦੇ ਰਾਜ ਤੋਂ।
ਅਕਬਰ ਦੇ ਰਾਜ ਤੋਂ 3 ਟਾਈਮਸ ਮੋਰ ਰੈਵਨਿਊ ਸੀ।
ਤਿੱਗਣਾ।
ਹਾਂ, ਮੋਰ ਰੈਵਨਿਊ ਸੀ, ਮੋਰ ਪ੍ਰੋਸਪੈਰਿਟੀ ਸੀ, ਜ਼ਿਆਦਾ ਖੁਸ਼ਹਾਲੀ ਸੀ, ਭੁੱਖਮਰੀ ਹੈ ਹੀ ਨਾ ਸੀ।
ਅਨਪੜ੍ਹ ਤਾਂ ਹੈ ਹੀ ਨਹੀਂ ਸੀ।
ਅਨਪੜ੍ਹਤਾ ਨਹੀਂ ਸੀ, ਬਹੁਤ ਪ੍ਰੋਸਪਰ। ਔਰ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੀਆਂ ਸਟੇਟਾਂ ਜਿੱਤੀਆਂ ਵੀ ਨਾ, ਉਹਨਾਂ ਦੇ ਨਵਾਬਾਂ ਨੂੰ, ਉਹਨਾਂ ਦੇ ਰਾਜਿਆਂ ਮਹਾਰਾਜਿਆਂ ਨੂੰ ਛਾਤੀ ਨਾਲ ਲਾਇਆ, ਉਹਨਾਂ ਨੂੰ ਉਹ ਸਹੂਲਤਾਂ ਦਿੱਤੀਆਂ ਜਿਹੜੀਆਂ ਉਹ ਪਹਿਲਾਂ ਇੰਜੋਏ ਕਰਦੇ ਸੀ ਜਦੋਂ ਰੂਲਰ ਸੀਗੇ। ਉਹਨੇ ਕਿਹਾ ਵੀ ਨਹੀਂ, ਇਹਦਾ ਅਸੀਂ ਰਾਜ ਜਿੱਤਿਆ ਪਰ ਇਹਨਾਂ ਨੂੰ ਤਾਂ ਅਸੀਂ ਸਜ਼ਾ ਨਹੀਂ ਨਾ ਦੇ ਸਕਦੇ ਇਹਨਾਂ ਨੂੰ। ਉਹਨਾਂ ਨੂੰ ਉਹੀ ਸਹੂਲਤਾਂ ਦਿੱਤੀਆਂ, ਉਹੀ ਉਹਨਾਂ ਨੂੰ ਸਾਰਾ ਖਾਣਾ ਪੀਣਾ, ਰਹਿਣਾ ਸਹਿਣਾ ਸਭ ਕੁਝ ਪ੍ਰੋਵਾਈਡ ਕੀਤਾ ਆਪਣੇ ਖਜ਼ਾਨੇ 'ਚੋਂ। ਤੋ ਇਹ ਹੁੰਦੀ ਹੈ ਗ੍ਰੇਟਨੈਸ, ਇਹ ਹੁੰਦੀ ਹੈ ਗ੍ਰੈਂਜਰ। ਦੁਨੀਆ ਦੇ ਦਿਲਾਂ ਨੂੰ ਜਿੱਤਣ ਦੀ ਗੱਲ ਹੁੰਦੀ ਆ, ਨਾ ਕਿ ਦੁਨੀਆ ਦੇ ਜਿਸਮਾਂ ਨੂੰ ਜਿੱਤਣ ਦੀ ਗੱਲ। ਅੱਜ ਚਾਹੀਦਾ ਇਹ ਹੈ।